ਆਇਗਰਜੀ ਦਾ ਕਾਲ ਸਾਹਿਬ ਆਇਗਰਜੀ ਕੀ ਪਤੇ ਜਿੰਨੇ ਵੀ ਸਾਡੇ ਸਾਥੀ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਟੋਲ ਪਲਾਜੇ ਦਾ ਸੰਘਰਸ਼ ਲੜਿਆ ਔਰ ਪਿਛਲੇ 16 ਤਰੀਕ ਤੋਂ ਟੋਲ ਪਲਾਜਾ ਬੰਦ ਸੀ ਉਹ ਪਤਾ ਲੱਗਿਆ ਅੱਜ ਹੋਣਾ ਕਿ ਪ੍ਰਸ਼ਾਸਨ ਨੇ ਅੱਜ ਆਪਣੀ ਮੀਟਿੰਗ ਕਰ ਲਈ ਆ ਮੀਟਿੰਗ ਕਰਕੇ ਸਵੇਰੇ 8 ਵਜੇ ਠੀਕ ਟੋਲ ਪਲਾਜਾ ਚਾਲੂ ਹੋ ਜਾਣਾ ਔਰ ਸਾਰਿਆਂ ਨੂੰ ਬੇਨਤੀ ਆ ਕਿੰਨੇ ਵੀ ਗੱਡੀਆਂ ਲੈ ਕੇ ਤੋਂ ਲੰਘ ਰਹੇ ਨੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦਬਾਬਾ ਦੇ ਜਿੰਨਾ ਵੀ ਕੈਡਰ ਆ ਔਰ ਸਾਰੇ ਨੂੰ ਬੇਨਤੀ ਹੈ ਕਿ ਸਵੇਰੇ ਠੀਕ 8 ਵਜੇ ਲੱਡੂਵਾਲ ਟੋਲ ਪਲਾਜ ਤੇ ਪਹੁੰਚਣਾ ਤਾਂ ਜੋ ਆਪਾਂ ਇਸ ਚੀਜ਼ ਦਾ ਵਿਰੋਧ ਕਰਨਾ ਕਿਉਂਕਿ ਹਾਈ ਕੋਰਟ ਨੇ ਸਾਡੇ ਖਿਲਾਫ ਫੈਸਲਾ ਦਿੱਤਾ ਸੀ ਐਨ ਐਚ ਆਈ ਦੇ ਹੱਕ 'ਚ ਫੈਸਲਾ ਦਿੱਤਾ ਸੀ ਇਸ ਕਰਕੇ ਪ੍ਰਸ਼ਾਸਨ ਉਹਨਾਂ ਜਿਹੜਾ ਟੋਲ ਆ ਠੱਕੇ ਨਾਲ ਚਲਾਉਣ ਲੱਗਾ ਸਾਡੀ ਕੋਈ ਮੰਗ ਨਹੀਂ ਮੰਨੀ ਗਈ ਸਾਡੀ ਗੱਲ ਨਹੀਂ ਸੁਣੀ ਗਈ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਅਸੀਂ ਅਜਮਰ ਸਰ ਤੋਂ ਆਉਂਦੇ ਸੀ ਜਿਉ ਸਾਨੂੰ ਪਤਾ ਲੱਗਿਆ ਤੇ ਰਸਤੇ 'ਚ ਕੜ ਕੇ ਅਸੀਂ ਇਹ ਵੀਡੀਓ ਪਾ ਰਹੇ ਆ ਕਿ ਕੱਲ ਨੂੰ ਸਵੇਰੇ 8 ਵਜੇ ਠੀਕ 8 ਵਜੇ ਪੁਲ ਦੇ ਥੱਲੇ ਪਰਲੇ ਬਨੇ ਜਿਹੜਾ ਪੁਲਵਾ ਪੁਲ ਥੱਲੇ ਇਕੱਠੇ ਹੋਵਾਂਗੇ ਆਪਾਂ ਜਿਵੇਂ ਮਰਜ਼ੀ ਪਹੁੰਚਣਾ ਸਾਰਿਆਂ ਨੇ ਪਹੁੰਚਣਾ ਕੱਲ ਇੱਕ ਇਮਤਿਹਾਨ ਦੀ ਘੜੀ ਆ ਜ਼ਰੂਰ ਆਉਣਾ ਕੱਲ ਸਾਰਿਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ